ਕਹਿੰਦੇ ਸਰੀਰਕ ਮੌਤ ਜਿਹੜੀ ਹੈ, ਤਨ ਦਾ ਜਿਹੜਾ ਜਾਣਾ, ਇਹ ਤਾਂ ਹੋਣਾ ਹੀ ਹੋਣਾ ਹੈ। ਔਰ ਜਦੋਂ ਅਸੀਂ ਇਹਨਾਂ ਘੱਲੂਘਾਰੇ ਦੇ ਦਿਨਾਂ ਨੂੰ ਚੇਤੇ ਕਰਾਂਗੇ, ਇਹਦੇ ਵਿੱਚ ਖਾਸ ਕਰਕੇ ਇਹ ਵਾਕ ਉਹਨਾਂ ਮਹਾਂਪੁਰਖਾਂ ਦਾ ਜ਼ਰੂਰ ਗੂੰਜੇਗਾ ਕਿ ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਦਾ, ਜ਼ਮੀਰ ਦਾ, ਆਤਮ ਦਾ ਮਰ ਜਾਣਾ ਅਸਲ ਵਿੱਚ ਮੌਤ ਹੈ। ਔਰ ਜਨਰਲ ਸ਼ੁਬੇਗ ਸਿੰਘ ਜੀ ਹੋਣਾਂ ਨੇ ਇਸੇ ਹੀ ਘੱਲੂਘਾਰੇ ਦੇ ਅੰਦਰ ਜਦੋਂ ਉਹ ਵੱਖ-ਵੱਖ ਮੋਰਚਿਆਂ ਦੇ ਉੱਤੇ ਜਾ ਕੇ ਸਿੰਘਾਂ ਦੇ ਤੱਕ ਪਹੁੰਚ ਕਰਦੇ, ਉਹਨਾਂ ਨੂੰ ਟੈਕਨੀਕ ਦੱਸਦੇ, ਤਰੀਕਾ ਦੱਸਦੇ, ਉਹਨਾਂ ਨੇ ਇੱਕ ਗੱਲ, ਜਦੋਂ ਕੋਈ ਕਾਹਲੀ ਨਾਲ ਸਿੰਘ ਤੁਰਦਾ ਤੇ ਇੱਕ ਗੱਲ ਹੋਰ ਕਹੀ। ਕਹਿੰਦੇ ਜਦੋਂ ਵੀ ਕਿਤੇ ਗੋਲੀ ਚੱਲਦੀ ਹੈ, ਕਾਹਲੀ ਨਾਲ ਇੱਧਰ ਉੱਧਰ ਦੌੜੋ ਨਾ, ਭੱਜੋ ਨਾ, ਕਿਉਂਕਿ ਜੰਗ ਦੇ ਵਿੱਚ ਹੁੰਦਿਆਂ ਹੋਇਆਂ ਵੀ ਅਸਲ ਵਿੱਚ ਜਿਹੜੀ ਗੋਲੀ ਤੇ ਤੁਹਾਡਾ ਨਾਮ ਲਿਖਿਆ ਉਹ ਹੀ ਆ ਕੇ ਵੱਜਣੀ ਹੈ, ਬਾਕੀ ਭਾਵੇਂ ਹਜ਼ਾਰਾਂ ਚੱਲਦੀਆਂ ਫਿਰ ਤੁਹਾਨੂੰ ਛੂਹ ਵੀ ਨਹੀਂ ਸਕਦੀ। ਵੀ ਇਸ ਤਰ੍ਹਾਂ ਨਹੀਂ, ਇਹ ਇਹ ਜਿਹੜੀ ਵਿਚਾਰ ਆ ਇਹ ਅੰਦਰ।